ਕੁੜੇ ਸਿੰਦਰੇ, ਰੋਟੀ ਨਾਲ ਤਾਂ ਕੋਈ ਵੈਰ ਨਹੀਂ, ਰੋਟੀ ਤਾਂ ਖਾ ਲੈਂਦੀ।
ਕੀ ਕਰਾਂ ਭੈਣੇ, ਮੇਰਾ ਤਾਂ ਚਿੱਤ ਹੀ ਨਹੀਂ ਮੰਨਦਾ। ਜਦੋਂ ਘਰ 'ਚ ਇੰਨਾ ਕਾਟੋ ਕਲੇਸ਼ ਹੋਵੇ, ਕਿਹੜੀਆਂ ਰੋਟੀਆਂ ਲੰਘਦੀਆਂ ਨੇ? ਮੇਰੀ ਤਾਂ ਬੁਰਕੀ ਮੂੰਹ 'ਚ ਹੀ ਫੁੱਲ ਜਾਂਦੀ ਹੈ।
ਚੰਗਾ ਤਾਂ ਮੈਨੂੰ ਵੀ ਨਹੀਂ ਲੱਗਿਆ ਦੋਨਾਂ ਭਰਾਵਾਂ ਦਾ ਐਂ ਦੇਖ ਕੇ ਸੁਭਾਅ ਵੀ ਬਦਲਿਆ ਪਿਆ ਭਾਈ। ਕਿੱਥੇ ਮੈਂ ਅੱਗੇ ਆਉਂਦੀ ਐ ਇੰਨਾ ਹੱਸਦੇ ਖੇਡਦੇ, ਤੇ ਹੁਣ ਮੇਰੇ ਸੱਦੇ ਤੋਂ ਮੰਜੇ ਤੇ ਬੈਠੇ। ਉਹ ਕਹਿੰਦਾ ਤੂੰ ਆਪਦੇ ਜਵਾਕ ਦੀ ਫੀਸ ਭਰਿਆ, ਉਹ ਕਹਿੰਦਾ ਤੂੰ ਭਰਿਆ। ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ ਵੀ ਇਹ ਗੱਲ ਕੀ ਬਣ ਗਈ ਆਪਣੇ ਘਰੇ।
ਉਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ, ਖਬਰ ਕਿਹਦੀਆਂ ਨਜ਼ਰਾਂ ਲੱਗ ਗਈਆਂ। ਦੋਨੇ ਭਰਾਵਾਂ 'ਚ ਇੰਨਾ ਪਿਆਰ ਸੀ, ਇੱਕ ਦੂਜੇ ਨੂੰ ਦੇਖ ਕੇ ਜਿਉਂਦੇ ਸੀ, ਤੇ ਹੁਣ ਇੱਕ ਦੂਜੇ ਦੇ ਦੁਸ਼ਮਣ ਬਣ ਗਏ।
ਸਹੀ ਗੱਲ ਐ, ਉਹ ਕਹਿੰਦਾ ਇਹਨੂੰ ਪਤਾ ਹੋਊ ਗੱਲ ਦਾ, ਉਹ ਕਹਿੰਦਾ ਇਹਨੂੰ ਪਤਾ ਹੋਊ। ਨਾ ਜੇ ਕੋਈ ਗੱਲ ਹੋਈ ਐ ਤਾਂ ਤਾਂ ਹੀ ਅੱਡੋ ਅੱਡੀ ਮੂੰਹ ਹੋਏ ਐ। ਇੰਨਾ ਏਕਾ ਸੀ ਅੱਗੇ, ਇਕੱਠੇ ਰੋਟੀ ਖਾਂਦੇ ਸੀ। ਨਾਲੇ ਭਾਈ ਇਹ ਵੀ ਦੋਨੇ ਬਹੂਆਂ ਦੇਖ ਲਾ, ਜੇ ਦੋਨੇ ਭਰਾਵਾਂ ਦਾ ਏਕਾ ਸੀ ਤਾਂ ਹੀ ਡਰਦੀਆਂ ਸੀ, ਤਾਂ ਹੀ ਭੱਜ ਭੱਜ ਇਹ ਵੀ ਕੰਮ ਕਰਦੀਆਂ ਸੀ। ਜਦੋਂ ਹੁਣ ਅੱਡੋ ਭਾਂਤੀ ਹੋ ਗਏ ਤੇ ਘਰ ਤਾਂ ਟੁੱਟ ਜੂ ਐਸ ਲੋਟ ਤਾਂ।
ਉਹੀ ਤਾਂ ਹੈ ਫਿਰ, ਇਸੇ ਗੱਲ ਦੇ ਤਾਂ ਝੋਰੇ ਨੇ।
ਇਹਨਾਂ ਨੂੰ ਕੀ ਪਤਾਗਾ ਵੀ ਮਾਂ ਨੂੰ ਕਿੱਡਾ ਔਖਾ ਲੱਗਦਾ ਹਨਾ ਧੀਆਂ ਪੁੱਤਾਂ ਨੂੰ ਐਂ ਦੇਖ ਕੇ। ਤੇ ਜੇ ਭਾਈ ਸਵੇਰ ਨੂੰ ਅੱਡ ਹੋਣ ਦੀ ਗੱਲ ਕਰਦੇ ਆ ਤੇ ਅਕੇ ਮਾਂ ਦਾ ਤਾਂ ਕਾਲਜਾ ਬਲੂੰਦਰ ਰਹਿ ਜਾਂਦਾ ਨਾ, ਇਹਨਾਂ ਦਾ ਤਾਂ ਸਰੀਕਾ ਰਹਿ ਜੂ ਆਪਸ ਵਿੱਚ ਦੀ, ਤੇ ਤੂੰ ਕੀ ਕਰੇਂਗੀ?
ਮੇਰਾ ਤਾਂ ਚਿੱਤ ਹੀ ਪੁੱਛਿਆ ਲੋੜੀ ਦਾ, ਤੈਨੂੰ ਪਤਾ ਹੀ ਹੈ ਕਿਹੜੇ ਹਾਲੀ ਮੈਂ ਦੋਨੇ ਜਵਾਕ ਰੱਬ ਤੋਂ ਲਈ ਸੀ ਸੁੱਖਾਂ ਸੁੱਖ ਕੇ, ਪਰ ਕਦੇ ਐ ਨਹੀਂ ਸੀ ਸੋਚਿਆ ਵੀ ਆਹ ਦਿਨ ਵੀ ਦੇਖਣੇ ਪੈਣਗੇ।
ਸਹੀ ਗੱਲ ਐ, ਮੈਂ ਤਾਂ ਆਪ ਸਾਰਾ ਦਿਨ ਸਲਾਉਂਦੀ ਨਹੀਂ ਸੀ ਥੱਕਦੀ ਵੀ ਮੇਰੇ ਭਤੀਜਿਆਂ ਵਰਗੇ ਤਾਂ ਘਰ ਘਰ ਹੋਣ, ਪਰ ਜਦੋਂ ਭਾਈ ਮੈਂ ਇਹਨਾਂ ਦੇ ਚਿਹਰੇ ਦੇਖੇ ਐ, ਪਹਿਲਾਂ ਵਾਲੀ ਗੱਲ ਹੈ ਨਹੀਂ। ਤੇ ਮੈਨੂੰ ਵੀ ਐਂ ਲੱਗਦਾ ਹੈ ਵੀ ਹੁਣ ਗੱਲ ਕਿੱਥੋਂ ਫੜੀਏ, ਕੀ ਕਰੀਏ, ਕਿਹੜਾ ਇਹਨਾਂ ਦੇ ਕੰਨ 'ਚ ਕੋਈ ਫੂਕ ਮਾਰ ਗਿਆ ਇਹ ਜੀ ਜਿਹੜੇ ਦੋਨੇ ਭਰਾ ਇਹ ਐਂ ਹੋ ਗਏ। ਮੈਂ ਤਾਂ ਸੀਰੀ ਜੀ ਨੂੰ ਵੀ ਪੁੱਛਿਆ ਸੀਗਾ, ਮੈਂ ਕਿਹਾ ਜੇ ਤੈਨੂੰ ਕੋਈ ਗੱਲਬਾਤ ਦਾ ਪਤਾ ਕੋਈ ਖੇਤ ਬੰਨੇ ਤਾਂ ਭਾਈ ਦੱਸ ਦੇ। ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਉਹ ਤਾਂ ਤੁਸੀਂ ਉਂਦਾ ਬੰਦਾ ਸੀਰੀ ਰੱਖ ਛੱਡਿਆ, ਉਹਨੂੰ ਤਾਂ ਉਹ ਨਹੀਂ ਪਤਾ ਲੱਗਦਾ ਵੀ ਕੀ ਹੋਈ ਜਾਂਦਾ ਮੇਰੇ ਆਲੇ ਦੁਆਲੇ।
ਨਾ ਇਹ ਮੂੰਹ ਕੀਤਾ ਹੈ, ਮੈਨੂੰ ਦੱਸ ਤਾਂ ਦੇ ਤੇਰੇ ਕੀ ਸੱਪ ਲੜਿਆ ਹੈ?
ਉਹ ਦੱਸਾਂ ਕੀ, ਪਤਾ ਹੀ ਐ ਤੁਹਾਨੂੰ ਸਾਰਾ ਜਿਹੜਾ ਕੁਛ ਹੋਈ ਜਾਂਦਾ ਘਰੇ। ਹੁਣ ਨਿਕਲੋ ਬਾਹਰ, ਕਰੋ ਗੱਲ।
ਗੱਲ ਕੀ ਹੋਈ ਹੈ ਜੀ? ਕਿਉਂ ਤੁਸੀਂ ਐਵੇਂ ਬਿਹੇਵ ਕਰੀ ਜਾਂਦੇ ਹੋ?
ਉਹ ਗੱਲ ਤਾਂ ਪਤਾ ਹੀ ਨਹੀਂ ਜਦੋਂ ਤੁਹਾਨੂੰ ਬਾਹਰ ਹੁੰਦੀਆਂ ਗੱਲਾਂ ਦਾ ਸੱਥਾਂ ਦੇ ਵਿੱਚ ਮੇਰੇ ਬਾਰੇ, ਮੇਰੇ ਖਿਲਾਫ।
ਵੇ ਕੌਣ ਕਰਦਾ ਤੇਰੇ ਖਿਲਾਫ ਗੱਲਾਂ ਵੀ ਮਾਰੀ ਜਾਂਦਾ ਭਕਾਈ, ਮਾੜੀ ਮੋਟੀ ਸਿਆਣਪ ਤੋਂ ਗੱਲ ਲੈ ਲਿਆ ਕਰ।
ਬਸ ਕੁਛ ਨਹੀਂ, ਗੱਲਾਂ ਗੁੱਲਾਂ ਦੀ ਗੱਲ ਖਤਮ ਆ ਬਸ, ਹੁਣ ਮੈਨੂੰ ਹਿੱਸਾ ਦੇ ਦਿਓ ਮੇਰਾ।
ਹਾਂ।
ਵੇ ਭਰਾਵਾ ਕਿਉਂ ਮੱਚਿਆ ਫਿਰਦਾ, ਗੱਲ ਤਾਂ ਦੱਸ ਦੇ ਕੀ ਗੱਲ ਹੋ ਗਈ ਆ, ਤੈਨੂੰ ਕਿਹਨੇ ਕੀ ਕਹਿਤਾ?
ਬਸ ਲੱਗ ਜੂਗਾ ਪਤਾ ਕੀ ਹੋ ਗਿਆ, ਕੋਈ ਨਹੀਂ, ਅੱਖਾਂ ਸਾਹਮਣੇ ਆਉਣਗੀਆਂ ਗੱਲਾਂ ਸਾਰੀਆਂ।
ਚੱਲ ਕੋਈ ਨਾ, ਸਾਡੇ ਤਾਂ ਅੱਖਾਂ ਸਾਹਮਣੇ ਆ ਹੀ ਜਾਣਗੀਆਂ, ਸਾਨੂੰ ਜੇ ਦੱਸ ਦੋਗੇ ਤਾਂ ਬਾਹਲੀ ਵਧੀਆ ਗੱਲ ਨਹੀਂ ਹੈਗੀ।
ਕੋਈ ਪਖਾਣੇ ਜੇ ਪਾਈ ਜਾਂਦਾ ਹੈਗਾ, ਕੋਈ ਗੱਲ ਹੁੰਦੀ ਹੈ ਬੰਦਾ ਦੱਸ ਦਿੰਦਾ ਹੈ।
ਚਾਚਾ ਕਹੀ ਕਿੱਥੇ ਆ? ਕਹੀ
ਉਹ ਯਾਰ ਇੱਥੇ ਹੀ ਹੋਊਗੀ ਕਹੀ ਯਾਰ, ਮੈਂ ਨਾਲ ਬੰਨੀ ਫਿਰਦਾ।
ਕੀ ਹੋ ਗਿਆ?
ਉਹ ਕੁਛ ਨਹੀਂ ਹੋਇਆ ਯਾਰ ਗੋਰੇ ਬਹਿ ਜਾ ਬਸ।
ਆਇਆ ਕੋ ਬੋਲੀ ਜਾਂਦਾ?
ਬਹਿ ਜਾ ਤੂੰ।
ਉਹਨੇ ਤੈਨੂੰ ਕੀ ਕਹਿਤਾ? ਕਹੀ ਪੁੱਛੀ ਆਉਣੀ, ਉਹਦੇ ਗਲ ਪਈ ਜਾਂਦਾ। ਗੱਲ ਹੈ ਕੋਈ ਇਹ?
ਨਾ ਮੈਨੂੰ ਐਂ ਦੱਸ, ਤੂੰ ਬਾਹਰੋਂ ਆਇਆ, ਤੈਨੂੰ ਕਿਸੇ ਨੇ ਕੁਝ ਕਹਿਤਾ? ਕਿਹਨੇ ਕੀ?
ਮੈਂ ਦੱਸਦਾ ਕੀ ਭਾਲਦਾ ਇਹ। ਜਿਹੜਾ ਕੁਛ ਤੂੰ ਭਾਲਦਾ ਨਾ ਕਾਕਾ, ਉਹ ਨਹੀਂ ਮਿਲਦਾ ਤੈਨੂੰ। ਮੈਂ ਸਿੱਧੀ ਜੀ ਗੱਲ ਦੱਸਤੀ ਬੰਦੇ ਵਾਂਗੂ।
ਮਿਲਦਾ ਕਿਉਂ ਨਹੀਂ? ਮੇਰਾ ਹੱਕ ਆ, ਧੌਣ ਤੇ ਗੋਡਾ ਧਰ ਕੇ ਲਊਂਗਾ ਮੈਂ।
ਕੀ ਹੱਕ ਆ ਤੇਰਾ? ਕਿਵੇਂ ਲੈ ਲੇਗਾ ਤੂੰ ਉਹ?
ਹਾਂ,
ਮੇਰੀ
ਕਿਹੜੀਆਂ ਹੱਕਾਂ ਦੀ ਗੱਲ ਕਰਦੇ ਹੋ ਤੁਸੀਂ? ਕੀ ਕਹੀ ਜਾਂਦੇ ਹੋ?
ਹੱਕ ਆ ਜ਼ਮੀਨ 'ਚ, ਘਰ 'ਚ ਹੱਕ ਨਹੀਂ ਮੇਰਾ? ਅੱਧ ਨਹੀਂ ਮੇਰਾ?
ਬੇਬੇ ਗੱਲ ਸੁਣ ਲੈ, ਇਹ ਭਾਲਦਾ ਜੁੱਤੀਆਂ ਤੇ ਇਹ ਜੁੱਤੀਆਂ ਖਾ ਕੇ ਖੜੂਗਾ। ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ।
ਦੇਖ ਲੈ, ਦੇਖ ਲੈ ਬੇਬੇ, ਦੇਖ ਲੈ, ਖੇਤਾਂ 'ਚ ਮੈਂ ਮਰਾਂ, ਕਮਾਈਆਂ ਮੈਂ ਕਰਾਂ, ਚਿੱਟੇ ਲੀੜੇ ਪਾ ਕੇ ਇਹ ਜਾਵੇ ਪੰਚਾਇਤਾਂ 'ਚ ਤੇ ਹਜੇ ਛਿੱਤਰ ਮੈਂ ਖਾਵਾਂ। ਹੈਂ,
ਵੇ ਉਹ ਕੋਈ ਬਗਾਨਾ ਤੇਰਾ ਭਾਈ ਹੈ, ਬੋਲਦੇ ਦੇਖ ਕਿਵੇਂ ਦੁਸ਼ਮਣ ਬਣਿਆ।
ਚੁੱਪ ਕਰ ਜਾ ਓਏ ਤੂੰ, ਜਾ ਜਾ ਤੂੰ ਆਦਾ ਕੰਮ ਕਰ ਲੈ।
ਓਏ ਕਿਉਂ ਯਾਰ ਤੁਸੀਂ ਉਹ ਲੜੀ ਜਾਂਦੇ ਹੋ?
ਲੜੀ ਜਾਣੇ ਨਾਲ ਨਾ
ਇਹ ਜਾਲੇ ਨਾਸਾਂ ਜਾਗਦਾ ਬੇਬੇ, ਭੁੱਲ ਜੂਗਾ ਮੈਂ ਵੀ ਤੂੰ ਵੱਡਾ ਭਾਈ ਆ ਮੇਰਾ।
ਭੁੱਲ ਜੂਗਾ ਮੈਂ, ਬਾਹਲੇ ਟਾਈਮ ਦਾ ਭੁੱਲਿਆ ਬੈਠਾ। ਬੇਬੇ ਮੇਰੀ ਗੱਲ ਸੁਣ ਲੈ, ਇਹ ਭਾਲਦਾ ਜੂਤ, ਇਹ ਜੂਤ ਖਾ ਕੇ ਖੜੂਗਾ। ਜਿਹੜੀਆਂ ਲੋਕਾਂ ਕੋਲੇ ਗੱਲਾਂ ਕਰਦਾ ਨਾ, ਇਹ ਹੁਣ ਤੂੰ ਦੇਖੀ ਜਾਈਂ, ਇਹ ਆਪਣੇ ਘਰ 'ਚ ਪਾੜ ਪਵਾਉਣਗੀਆਂ।
ਪੁੱਤ ਸਿਆਣਾ ਬਣੀਦਾ ਹੁੰਦਾ, ਆਪਦੇ ਘਰ ਦੀਆਂ ਗੱਲਾਂ ਲੋਕਾਂ ਨੂੰ ਕਿਉਂ ਦੱਸਦੇ ਹੋ?
ਉਹ ਬੇਬੇ ਮੈਂ ਕਿਉਂ ਦੱਸਦਾ? ਦੱਸਦਾ ਤਾਂ ਆਪ ਆ, ਮੈਨੂੰ ਨਿੰਦਾ ਜਾ ਜਾ ਕੇ ਕਹਿੰਦਾ ਸਾਡੇ ਤਾਂ ਮਲੰਗਾ, ਉਹਨੂੰ ਪਤਾ ਨਹੀਂ ਕੋਈ।
ਨਾ ਮੈਂ ਨਹੀਂ ਯਾਰ, ਹਾਂ ਮੈਂ ਨਹੀਂ
ਉਹ ਅਰੇ ਹੋਵੇ,
ਓ ਚਾਚਾ ਕਾਹਨੂੰ ਯਾਰ, ਓ ਚਾਚਾ ਲੜੋ ਨਾ ਯਾਰ, ਕਿਉਂ ਐਵੇਂ ਯਾਰ?
ਮੈਂ ਕਹਿਣਾ ਕਾਹਦੇ ਖਾਤਰ, ਕਾਹਦੇ ਖਾਤਰ
ਖੜ ਜਾਓ ਤੇਰੀ ਮੇਰੇ ਸਾਲੇ ਮਲੰਗ ਦੀ ਆਪਦੀ ਔਕਾਤ।
ਚਾਚਾ ਚਾਚਾ ਕਾਹਨੂੰ ਯਾਰ, ਓ ਚਾਚਾ ਯਾਰ ਕਿਉਂ ਐਵੇਂ ਯਾਰ?
ਕਾਹਤੋਂ ਲੜੀ ਜਾਂਦੇ ਹੋ? ਕੀ ਗੱਲ ਹੋ ਗਈ? ਤੁਹਾਡੇ ਕਮਾਲ ਹੋਈ ਪਈ ਆ।
ਸਿਆਣਾ ਬਣਾ ਤੂੰ ਯਾਰ।
ਮੈਂ ਇੱਥੇ ਸਾਦਾ ਚਾਹੀਦਾ ਮੈਨੂੰ, ਲੈ ਕੇ ਹਟੂਗਾ।
ਹੁਣ ਤੂੰ ਘਰ 'ਚ ਵੰਡ ਪਾਉਣ ਨੂੰ ਫਿਰਦਾ ਹੈ?
ਹੋਰ ਕੀ ਪਾਵਾਂ ਫਿਰ, ਜਦੋਂ ਮੈਨੂੰ ਹੱਕ ਹੀ ਨਹੀਂ ਮਿਲਦਾ ਮੇਰਾ, ਚੀਜ਼ ਨਹੀਂ ਮਿਲਦੀ ਮੰਗੀ।
ਗੱਲ ਸੁਣ ਓਏ, ਮੇਰੀ ਗੱਲ ਸੁਣ, ਤੂੰ ਸਾਡੇ ਘਰ ਦੇ ਮਸਲੇ ਦੇ ਵਿੱਚ ਨਹੀਂ ਬੋਲਣਾ, ਠੀਕ ਹੈ ਨਾ?
ਓ ਚਾਚਾ
ਲੱਗੀ ਸਾਨੂੰ ਸੀਰੀਅਸ ਸੀਰੀ ਬਣ ਕੇ ਰਹਿ ਸਾਲਾ।
ਇੱਧਰ ਹੋ ਯਾਰ, ਇਹਨੂੰ ਮੈਂ ਲੈ ਕੇ ਗੱਲ
ਨਾ ਤੂੰ ਕੀ ਗੱਲ ਖੜ ਜਾਓ, ਮੈਂ ਉਹਨੂੰ ਦੇਣਾ ਜ਼ਮੀਨ
ਆਹੋ। ਛੱਡ
ਆਪਾਂ ਚੱਲ ਗਏ
ਤੈਨੂੰ ਮੈਂ
ਨਾ ਪੁੱਤ ਤੂੰ ਸਿਆਣਾ ਬਣ ਜਾ।
ਨਾ ਚਾਹੀਦਾ ਕੀ ਹੈ ਤੈਨੂੰ?
ਲੜੀ ਜਾਂਦੇ ਹੋ?
ਉਹ ਬਾ ਕੁਝ ਨਹੀਂ ਚਾਹੀਦਾ ਮੈਨੂੰ, ਮੇਰਾ ਹਿੱਸਾ ਚਾਹੀਦਾ, ਗੱਲ ਖਤਮ।
ਖੜ ਜਾ, ਮੈਂ ਤੈਨੂੰ ਹਿੱਸਾ ਦੇ ਨਾ।
ਲੈ,
ਬੇਲਾਡੀ ਮਾੜੀ
ਵੰਡ ਪਾਈ ਜਾਂਦੇ ਹੋ।
ਚੱਲ ਜਾਂਦੇ ਯਾਰ, ਦੋ ਮਿੰਟਾਂ 'ਚ ਕਰ ਦੇਣਾ ਮਲੰਗਾ।
ਮੋਟੀ ਨਾ ਸ਼ਰਮ ਮੰਨ ਲੈ ਸ਼ਰਮ।
ਬਾ ਮੈਂ ਗੱਲ ਦੱਸਤੀ, ਇਹ ਬੰਦਾ ਬੋਲਣਾ ਨਹੀਂ ਚਾਹੀਦਾ ਮੈਨੂੰ।
ਖੜ ਜਾ, ਤੈਨੂੰ ਮੈਂ ਦਿੰਨਾ ਹਿੱਸਾ।
ਬੇ ਪੁੱਤ, ਬੇ ਬਾਹਰੇ ਕਿਉਂ ਲੋਕਾਂ ਨੂੰ ਜਲੂਸ ਦਿਖਾਉਣੇ ਹੋ? ਹਾਏ ਮੈਂ ਮਰ ਜਾ।
ਚੱਲ ਮਾਂ, ਚੁੱਪ ਕਰ ਜਾ, ਬੈਠ ਜਾ। ਹੁਣ ਕੀ ਕਰੀਏ? ਇਹਨਾਂ ਨੂੰ ਹੋ ਕੀ ਗਿਆ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਚੰਗੇ ਭਲੇ ਤਾਂ ਸੀਗੇ, ਦੋ ਚਾਰ ਦਿਨਾਂ ਦਾ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਖਬਰੇ ਕਿਹਦੀ ਮਾੜੀ ਨਜ਼ਰ ਲੱਗ ਗਈ, ਭਾਈ ਭਾਈ ਇੱਕ ਦੂਜੇ ਦੇ ਦੁਸ਼ਮਣ ਬਣ ਗਏ।
ਆਪਣੇ ਘਰੇ ਤਾਂ ਇਹੋ ਜਿਹਾ ਕੁਝ ਜਮੀ ਨਹੀਂ ਹੁੰਦਾ ਸੀਗਾ।
ਮੰਮੀ, ਅਸੀਂ ਤਾਂ ਕਈ ਵਾਰੀ ਪੁੱਛ ਲਿਆ ਇਹਨਾਂ ਨੂੰ, ਕੋਈ ਗੱਲ ਹੀ ਨਹੀਂ ਦੱਸਦੇ ਹੈਗੇ। ਚੰਗੇ ਭਲਿਆਂ ਨੂੰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ।
ਕੋਈ ਗੱਲ ਹੋਵੇ ਤਾਂ ਵੀ ਹੈ ਵੀ ਦੱਸ ਦੇ ਕਿਹੜਾ ਕਿਧਰੇ ਕੋਈ ਘਰ ਲੈ ਜੂਗਾ, ਚੰਦਰੇ ਤੁਹਾਡੇ ਹੀ ਘਰ ਨੇ।
ਮਾਂ, ਹੁਣ ਪਿੱਛੇ ਕਿਹਨੂੰ ਭੇਜੀਏ? ਇਹ ਤਾਂ ਹਿੱਸੇ ਮੰਗਣ ਲੱਗ ਗਏ ਮਾਂ, ਹੁਣ ਕੀ ਹੋਊਗਾ? ਘਰ 'ਚ ਵੰਡ ਪੈ ਜੂਗੀ।
ਕੀ ਹੋ ਗਿਆ ਚਾਚਾ? ਓਏ
ਉਹ ਯਾਰ ਗੋਰੇ, ਤੈਨੂੰ ਪਤਾ ਨਹੀਂ ਕੀ ਹੋ ਗਿਆ ਯਾਰ।
ਓਏ ਐਂ ਕਿਉਂ ਲੜਦੇ ਹੁੰਦੇ ਹੋ ਤੁਸੀਂ ਰੋਜ਼ ਯਾਰ ਫਿਰ?
ਲੜਦੇ ਹੁੰਨੇ ਆ, ਮੈਂ ਪਹਿਲ ਕਰੀ ਆ, ਉਹ ਦੂਜਾ ਹੀ ਨਹੀਂ ਹਟਦਾ ਜਦੋਂ ਮੈਂ ਕੀ ਕਰਾਂ?
ਓਏ ਐਂ ਨਹੀਂ ਕਰਦੇ ਹੁੰਦੇ, ਭਰਾ ਭਰਾ ਤਾਂ ਹੈਗੇ ਹੋ ਯਾਰ ਤੁਸੀਂ, ਰਲ ਕੇ ਕਿਉਂ ਨਹੀਂ ਰਹਿੰਦੇ ਚਾਚੇ?
ਉਹ ਗੋਰੇ, ਤੈਨੂੰ ਨਹੀਂ ਪਤਾ ਪਿਛਲੀਆਂ ਗੱਲਾਂ ਦਾ ਯਾਰ, ਬਾਹਲਾ ਕੁਝ ਹੋਈ ਜਾਂਦਾ ਇੱਥੇ। ਪਹਿਲਾਂ ਨਹੀਂ ਕਰਦਾ ਸੀ ਐ।
ਕੀ ਹੋ ਗਿਆ?
ਹੁਣ ਤੈਨੂੰ ਕੀ ਦੱਸਾਂ ਕੀ ਹੋ ਗਿਆ, ਲੈ ਤੂੰ ਸਾਰਾ ਕੁਝ ਦੇਖ ਕੇ ਤਾਂ ਆਇਆ।
ਉਹ ਮੈਂ ਹੈ ਨਹੀਂ ਸੀਗਾ, ਮੈਂ ਤਾਂ ਪਸ਼ੂਆਂ 'ਚ ਫਿਰਦਾ ਸੀ ਜਦੋਂ ਤੁਸੀਂ ਬੋਲੀਆਂ ਦੇ ਸੀ। ਕੀ ਹੋ ਗਿਆ ਰੌਲਾ?
ਰੌਲਾ ਹੋ ਗਿਆ, ਜਵਾਕ ਦੀ ਫੀਸ ਨਹੀਂ ਭਰਨ ਜਾਂਦਾ, ਕਹਿੰਦਾ ਮੈਂ ਤਾਂ ਆਪਦੇ ਦੀ ਭਰ ਕੇ ਆਉਂ ਯਾਰ। ਦੋ ਤਿੰਨ ਗੱਲਾਂ ਹੀ ਪਹਿਲਾਂ ਦੇਖ ਲਿਆ ਮੈਂ।
ਮਾੜੀ ਗੱਲ ਆ ਇਹ ਤਾਂ ਫਿਰ ਉਹਦੀ ਬਈ।
ਹਾਂ, ਜਵਾਕ ਉਹ ਆਪਦੇ ਹੀ ਆ ਸਾਰੇ ਜਵਾਕ, ਮੈਂ ਕਿਵੇਂ ਭਰਿਆ ਆਉਣਾ ਉਹਨਾਂ ਦੀਆਂ?
ਟੇਢੇ ਹੀ ਹੋ ਗਿਆ ਕੰਮ ਫਿਰ, ਹੁਣ ਕਿਵੇਂ ਲੋਟ ਆਊਗਾ?
ਬਾਦ ਹੋਵਾਂਗੇ ਹੁਣ, ਲੋਟ ਕਿਵੇਂ ਆਵਾ ਨਹੀਂ ਆਊ, ਨਹੀਂ ਇੱਕ ਤਾਂ ਮਰ ਜੂ ਦੋਨਾਂ ਚੋਂ।
ਉਹ ਅੱਡ ਨਹੀਂ ਹੁੰਦੇ ਹੁੰਦੇ ਚਾਚਾ, ਇਕੱਠਾ ਹੀ ਰਹੀਦਾ ਹੁੰਦਾ, ਇੱਕੇ ਚ ਬਲ ਹੁੰਦਾ।
ਉਹ ਗੋਰਿਆ ਬਲ ਤਾਂ ਹੁੰਦਾਗਾ, ਬਲ ਤਾਂ ਉਹਦੇ ਕੱਢੂ ਹੁਣ ਮੈਂ ਦੇਖੀ ਜਾਈ, ਬਲ ਉਹ ਚ ਵੱਧ ਪੈ ਗਏ ਥੋੜੇ ਜਿਹੇ।
ਉਹ ਲੋਕ ਐਵੇਂ ਝੱਟ ਦੇਖਣ ਵਾਲੇ ਹੁੰਦੇ ਆ, ਉਹ ਲੜੀ ਜਾਂਦੇ ਹੋ ਤੁਸੀਂ, ਬਾਹਲੇ ਕਮਲੇ ਹੋ ਯਾਰ।
ਉਹ ਨਹੀਂ ਨਹੀਂ ਗੋਰੇ, ਤੈਨੂੰ ਨਹੀਂ ਪਤਾ ਭੋਲਿਆ ਪੰਛੀਆ, ਬੜਾ ਕੁਛ ਹੋਈ ਜਾਂਦਾਗਾ ਆਪਣੇ ਘਰੇ। ਉਹ ਮਾਹੌਲ ਨਹੀਂ ਰਿਹਾ ਜਿਹੜਾ ਤੂੰ ਕਹਿਣਾ ਪਹਿਲਾਂ ਵਾਲਾ, ਏਕਾ ਨਹੀਂ ਰਿਹਾ ਹੁਣ।
ਉਹਦਾ ਉਹ ਪਤਾ ਮੈਨੂੰ।
ਹੋਰ ਬਜ਼ੁਰਗੋ ਆਜੋ, ਬਹਿ ਜਾਓ ਬਹਿ ਜਾਓ, ਆਜੋ ਬਹਿ ਜਾਓ।
ਕੀ ਹਾਲ ਹੈ ਮੁੰਡਾ? ਬੈਠੇ ਬੈਠੇ ਲੋਟ ਹੈ?
ਹਾਂ ਲੋਟਾ ਲੋਟਾ।
ਠੀਕ ਹੈ ਠੀਕ ਹੈ। ਹੋਰ ਘਰ ਪਰਿਵਾਰ ਆ?
ਕਿੱਧਰ? ਬਾਲਾ ਵਧੀਆ ਬਾਲਾ ਵਧੀਆ। ਤੂੰ ਕਿੱਧਰ ਬੱਟਾਂ ਤੇ ਡਿੱਗਦਾ ਫਿਰਾਂ, ਤੇਰਾ ਚੂੜਾ ਟੁੱਟ ਜੂ।
ਇਧਰੋਂ ਨਾ ਨਾ ਉਹ ਗੇੜਾ ਦੇ ਕੇ ਆਏ ਤੇ ਇਧਰ ਜੀ ਕਰੀ
ਹੂੰ
ਕਿਉਂ ਤਾਂ
ਤਾਂ ਤਾਂ ਠੀਕ ਹੈ, ਕਰ ਲੈ ਕੰਮ ਧੰਦਾ ਤੂੰ ਇਧਰ ਕੋਈ
ਉਹ ਮੈਂ ਚਾਚੇ ਨਾਲ ਗੱਲ ਕਰਦਾ ਸੀ, ਕਰ ਲੂੰ ਕੰਮ ਕਰੀ ਜਾਂਦਾ ਤੜਕੇ ਦਾ।
ਕਰ ਲੋ ਕਰ ਕਰ ਲੈ ਫਿਰ ਇਹਦੇ ਨਾਲ ਕਰ ਲੈ ਪਹਿਲਾਂ ਗੱਲ।
ਕੋਈ ਨਹੀਂ, ਤੂੰ ਦੱਸ ਕੀ ਕਹਿਣਾ ਸੀ? ਇਹ ਤਾਂ ਵਿਚਾਰਾ ਭਗਤ ਬੰਦਾ ਹੈ, ਇਹਦਾ ਆਪਣਾ ਘਰ ਦਾ ਮੈਂਬਰ ਆ ਪੂਰਾ।
ਹੈ ਆਹੋ ਤਾਂ ਕੀ ਮੈਂ ਸੁਣੀ ਜਾਂਦਾ ਪਿੰਡ 'ਚ ਕੀ ਹੋ ਗਿਆ?
ਆ
ਤਾਂ ਜੁੱਟਾ ਜਿਹਾ ਪਾ ਰੱਖਿਆ ਇਹਨਾਂ ਨੇ ਹੈ।
ਉਹੀ ਮੈਂ ਕਹਿੰਦਾ ਸੀ ਤਾਂ ਵੀ ਕੀ ਹੋ ਗਿਆ।
ਹਾਂ ਕੀ ਹੋ ਗਿਆ ਓਏ?
ਉਹ ਬਸ ਕੁਛ ਨਹੀਂ ਹੋਇਆ, ਲੜਾਈ ਹੋ ਗਈ।
ਲੜਾਈ ਤਾਂ ਚੱਲ ਦੁਨੀਆ ਦੀ ਹੁੰਦੀ ਹੈ, ਲੜਨਾ ਕਾਹਨੂੰ ਦੀ ਬੌੜਿਆ ਤੂੰ ਚੱਕ ਕੇ ਭਾਂਡੇ ਅੱਡ ਹੋ ਜਾ, ਫਿਰ ਲੜਨਾ ਜ਼ਰੂਰੀ ਹੈ।
ਹਾਂ
ਉਹ ਮੈਂ ਕਾਹਨੂੰ ਪਹਿਲ ਕਰਦਾ, ਹਟਦਾ ਹੀ ਨਹੀਂ, ਕਈ ਦਿਨ ਹੋ ਗਏ, ਇਧਰੋਂ ਗੱਲਾਂ ਸੀ ਇਧਰੋਂ ਗੱਲਾਂ ਸੀ, ਮੇਰਾ ਸਾਲਾ ਨਾ ਜਵਾਕਾਂ ਦੀ ਫੀਸ ਭਰਨ ਗਿਆ, ਕੋਈ ਹੋਰ ਕੰਮ ਕਹਿਣਾ, ਮੈਂ ਹਿਸਾਬ ਕਿਤਾਬ ਪੁੱਛਿਆ, ਮੈਂ ਪੈਸੇ ਮੰਗੇ, ਘਰਾਂ ਵਾਲੀ ਨੂੰ ਸਮਾਨ ਦਵਾਉਣਾ ਸੀ, ਉਹਨੂੰ ਵੀ ਝੁੱਗਾ ਚੱਕ ਗਿਆ ਯਾਰ।
ਅੱਛਾ ਹਾਂ ਹੂੰ ਅੱਛਾ ਕਬੀਲਦਾਰੀ ਉਹਦੇ ਹੱਥ ਹੈ
ਹਾਂ ਕਬੀਲਦਾਰੀ ਉਹਦੇ ਹੱਥ ਆ, ਮੇਰੇ ਹੱਥ ਆ ਡੁੱਡਣ।
ਚਲ ਉਹ ਤਾਂ ਠੀਕ ਹੈ। ਐਂ ਕਾਕਣੇ ਮੈਂ ਗੱਲ ਜੀ ਕਰਨੀ ਤੈਨੂੰ, ਤੋਰ ਦਿੰਦਾ ਪਰਾਂ ਮਾੜਾ ਜਿਹਾ ਕੰਮ ਕਰ ਲੈਂਦੇ ਆਪਾਂ।
ਹੂੰ ਉਹ ਕੋਈ ਨਹੀਂ, ਇਹਨੂੰ ਕੀ ਪਤਾ, ਭੋਲਾ ਵਿਚਾਰਾ ਇਹ ਤਾਂ।
ਨਹੀਂ ਪਰਦੇ ਦੀ ਗੱਲ ਹੁੰਦੀ ਹੈ, ਵਧੀਆ ਨਹੀਂ ਲੱਗਦਾ ਬੰਦਾ।
ਉਹ ਮੈਂ ਕਿਹਾ ਚੱਕਰੀ ਨਹੀਂ ਕੋਈ, ਇੱਕ ਗੱਲ ਹੀ ਇਹਦਾ ਵਿਚਾਰਾ ਇੱਥੇ ਗੱਲ ਸੁਣ ਲਈ ਭੁੱਲ ਜੂਗਾ ਮਿੰਟ ਚ, ਇਹਨੂੰ ਕੀ ਪਤਾ ਹੈਗਾ।
ਨਹੀਂ ਮੈਂ ਦੇਖਾਂ ਤੋਰ ਕੇ ਜੇ ਜਾਊ।
ਲੋੜ ਹੀ ਨਹੀਂ, ਕਹੀ ਤਾਂ ਜਾਣਾ, ਯਕੀਨ ਵੀ ਕਰ, ਤੇਰੀ ਕੀ ਇਹੋ ਜਿਹੀ ਗੱਲ ਕਰ ਦੂ ਤੂੰ ਕੀ।
ਅੱਛਾ ਨਾ ਬਸ ਆਹੀ ਕਰ ਦੂੰ ਗੁੱਲਾਂ ਆਪਾਂ ਤਾਂ ਹੋਰ ਕੀ ਕਰਨਾ ਹੈ।
ਹੂੰ।
ਐਂ ਕਹਿੰਦਾ ਤੀ ਵੀ ਜੇ ਕੁੱਟਿਆ ਕੱਟਿਆ ਤਾਂ ਨਹੀਂ ਤੈਂ ਉਹ?
ਨਾ ਨਾ ਮੈਂ ਵੱਡਾ ਆ, ਹੱਥ ਤਾਂ ਨਹੀਂ ਚੱਕਣਾ।
ਅੱਛਾ ਉਹ ਫਿਰ ਜਦੋਂ ਹੁਣ ਗੱਲ ਐਂ ਵੱਧ ਗਈ ਹੁਣ ਫਿਰ ਹੱਥ ਚੱਕਣ 'ਚ ਵੀ ਕੀ ਹਰਜ ਹੈ?
ਹੂੰ ਗੱਲ ਤਾਂ ਪੂਰੀ ਵਧ ਗਈ। ਉਹ ਬਾ ਹੱਥ ਵੀ ਚਕਾ ਲੈਂਦਾ ਜੇ ਮਾੜੀ ਜੀ ਗੱਲ ਹੋ ਗਈ, ਬੁੜੀਆਂ ਆ ਗਈਆਂ ਮੂਹਰੇ।
ਆਹੋ ਉਹ ਮੈਨੂੰ ਐਂ ਲੱਗਦਾ ਆਪਾਂ ਪਿੰਡ 'ਚ ਰਹਿੰਦੇ ਆ, ਪਿੰਡ 'ਚ ਸੁਣਦੇ ਆ, ਮੈਨੂੰ ਡਰ ਲੱਗੀ ਜਾਂਦਾ ਇਹ ਦੱਸਣਾ ਦਾ ਵੀ।
ਹੂੰ ਲੈ ਦੇਖ ਲੈ, ਉਹਦਾ ਤਾਂ ਧਿਆਨ ਹੀ ਨਹੀਂ ਤੇਰੀ ਗੱਲ 'ਚ। ਤੂੰ ਗੱਲ ਦੱਸ ਕਿਹੜੀ ਕਰਨ ਆਇਆ ਮੇਰੇ ਕੋਲੇ?
ਕੀ ਕੀ ਕਰਤਾ, ਕੀ ਕਹਿਣਾ?
ਹੈਂ ਕੁਛ ਨਹੀਂ ਉਹਦਾ ਮਹਾ ਤਿਆਰੀ ਆ ਜੀਰੀ ਦੀ ਵੀ ਤੇ ਹੈਂ।
ਆ ਗਈ ਆ ਗਈ ਬੱਸੇ ਤਾਂ ਅੱਜ ਵੜਦੇ ਤੇ
ਹਾਂ ਹਾਂ ਆ ਗਈ ਮਹਾ ਪਰਾਂ ਫਿਰ ਨਮੀੜ ਹੀ ਦਿੰਦਾ ਕੰਮ ਹੋਣਾ।
ਆ ਬਸ ਨਿਬੜ ਜੂ ਐਤਕੀ ਫਸਲ ਤੇ।
ਅੱਛਾ ਪਿੰਡ ਚੋਂ ਸੁਣਦੇ ਆ ਗੱਲਾਂ ਬਾਤਾਂ, ਜ਼ਿਆਦੇ ਕਰਦਾ ਧੱਕਾ ਥੋੜੇ ਜਿਹਾ ਤੇਰੇ ਨਾਲ।
ਹੂੰ ਤੇ ਧੱਕਾ ਹੀ ਆ, ਜਦੋਂ ਆਪਾਂ ਨੂੰ ਲੋੜ ਵਾਸਤੇ।
ਹੂੰ
ਹੁਣ ਮੈਂ ਹਰੇਕ ਗੱਲ ਥੋੜੀ ਦੱਸਦਾ ਸੀ ਬੁੜੀਆਂ ਨੂੰ ਆਹ ਚੀਜ਼ ਚਾਹੀਦੀ ਆ, ਹੈ ਪਰਦਾ ਹੁੰਦਾ ਸੌ ਚੀਜ਼ ਦਾ।
ਫੇਰ ਉਹੀ ਤਾਂ ਗੱਲ ਹੈ ਸੌ
ਯਾਰ ਤੋੜਨ ਦੀਆਂ ਗੱਲਾਂ ਕਿਉਂ ਕਰਦਾ ਤੂੰ ਯਾਰ ਇਹਨਾਂ ਨੂੰ, ਤੋੜਨ ਦੀਆਂ ਗੱਲਾਂ
ਮੈਂ ਤਾਂ ਹੀ ਕਹਿਣਾ ਕਾਕਾ ਇਹਨੂੰ ਤੋੜ ਦੇ ਯਾਰ।
ਉਹ ਕੋਈ ਨਾ ਗੋਰਿਆ, ਇਹਦਾ ਸਿਆਣੀ ਗੱਲ ਦੱਸਦਾ ਆਪਾਂ ਨੂੰ, ਭਲੇ ਦੀ ਗੱਲ ਦੱਸਦਾ ਇਹ।
ਮਾੜੀ ਗੱਲ।
ਓਏ ਨਹੀਂ ਆਪਣਾ ਮੈਂ ਮੇਰੀ ਗੱਲ ਸੁਣ, ਮੈਂ ਮੈਂ ਕੀ ਖਾਣੀ ਖਾਣੀ ਆ ਭਲਾ ਹੈ?
ਫਿਰ ਤੂੰ ਐਂ ਕਿਉਂ
ਸਿਆਣਾ ਬਿਆਣਾ ਹੋਇਆ ਪਿਆ ਮੈਂ, ਬਜ਼ੁਰਗ ਬਜ਼ੁਰਗ ਇਹੋ ਜਿਹੇ ਕੰਮ ਕਰਦੇ ਚੰਗੇ ਲੱਗਦੇ ਨੇ ਕਿਤੇ?
ਅੱਡ ਕਿਉਂ ਕਰਾਉਣਾ ਫਿਰ ਇਹਨਾਂ ਨੂੰ?
ਓਏ ਅੱਡ ਫਿਰ ਹੁਣ ਜਦੋਂ ਨਿਭਦੀ ਨਹੀਂ ਇੱਥੇ, ਮੇਰਾ ਸਾਲਿਆ ਊਂ ਮਰ ਗਿਆ ਕੰਨਾਂ ਚੋਂ, ਫੇਰ ਕੀ ਕਰਾਂਗੇ?
ਉਹ ਐਂ ਤਾਂ ਕੁਝ ਨਹੀਂ ਹੁੰਦਾ, ਲੜੀ ਚੱਲੀ ਜਾਂਦਾ ਘਰ ਘਰ ਤਾਂ ਕਰ ਕਰ ਇਹ ਹਾਲ ਆ ਲੜਾਈ ਪੜਾਈ ਦਾ ਤਾਂ ਹੁਣ।
ਫੇਰ ਨੈੱਟ ਤੇ ਪਾਈਆਂ ਇਹ ਫੋਟੋਆਂ ਵੀ ਰੱਬਾ ਧੱਕਾ ਕਰ ਗਿਆ। ਉਹ ਨਹੀਂ, ਫਿਰ ਮੈਂ ਤੈਨੂੰ ਐਂ ਕਹਿਣਾ ਵੀ ਮੌਕਾ ਫਿਰ ਇਹ ਜੇ ਇੱਕ ਜਿੱਦੇ ਕਹਿੰਦਾ ਜੇ ਦੋ ਮੱਲ ਢਾਈਂਦੇ ਨੇ, ਮੱਲ ਘੋਲਦੇ ਨੇ, ਇੱਕ ਤਾਂ ਢਾਈਂਦੇ ਹੀ ਐ, ਇਹ ਢਾਈ ਜੂ ਚਾਹੇ ਉਹ ਢਾਈ ਜੂ, ਫਿਰ ਅੱਡ ਹੋ ਜਾਣਗੇ। ਤਾਂ ਆਪਾਂ ਐਂ ਗੱਲ ਕਹਿੰਦੇ ਆ ਪੁੱਤ, ਕਲੇਸ਼ ਦਾ ਮੂੰਹ ਕਾਲਾ ਹੈ, ਕੀ ਫਾਇਦਾ ਕਲੇਸ਼ ਕਰਕੇ ਕੱਕ ਨੇ ਆ ਪਤਾ ਸਿਆਣੀ ਗੱਲ ਆ ਕਰਦੀਆਂ
ਜੇ ਦੋਨੀ ਢਾਈ।
ਹੂੰ ਤੇ ਦੇਖ ਲੈ ਤੂੰ ਕਹਿਣਾ, ਇਹਨੂੰ ਕੀ ਪਤਾ ਹੈਗਾ, ਇਹਨੂੰ ਕੁਝ ਨਹੀਂ ਪਤਾ ਵਿਚਾਰਾ।
ਐਂ ਕਿਵੇਂ ਮਖਲਾਵੇ ਵਾਂਗੂ ਢਹਿਣਗੇ ਦੋਨੇ ਹੈ ਛੋਡਲਾ ਬੰਦਾ ਹੈ ਛੋਡਲਾ। ਉਹ ਤਾਂ ਮੈਂ ਤੈਨੂੰ ਐਂ ਕਹਿਣਾ ਵੀ ਹੁਣ ਬਾਹਲਾ ਟਾਈਮ ਨਾ ਲਾ ਫਿਰ। ਨਹੀਂ
ਆਏ ਹੁਣ ਹਿਸਾਬ ਕਿਤਾਬ ਤਾਂ ਕਰਨਾ ਹੀ ਪਊ ਹੈ, ਵੰਡ ਵੰਡਈਆ ਕਰਾਂਗੇ, ਚਾਰ ਬੰਦੇ ਭਾਵਾਂਗੇ ਵਿੱਚ।
ਹਾਂ ਹਾਂ ਭਾਈ, ਹਾਂ ਬਾਹਲਾ ਕਹਿਣਾ ਭਾਈ ਤੇਰੀ ਭੂਆ ਨੂੰ ਮੈਂ ਕਰ ਦਿੰਦਾ ਫੋਨ ਵੀ ਚੱਲ ਰਿਸ਼ਤੇਦਾਰ ਬੁਲਾਉਣੇ ਨੇ, ਮੈਂ ਵਿੱਚ ਹੈਗੀ ਹੈਗਾ, ਜਦੋਂ ਮਰਜ਼ੀ ਬੁਲਾ ਲਓ, ਪਰਾਂ ਕੰਮ ਨਿਬੜੂ ਆਪਦਾ।
ਨਾ ਹਜੇ ਤਾਂ ਨਹੀਂ ਸਾਦੇ ਰਿਸ਼ਤੇਦਾਰਾਂ ਨੂੰ, ਜਦੋਂ ਫਸਲਵਾੜੀ ਵੰਡਾਂਗੇ ਉਦੋਂ ਬਾਣ ਬੂਣ ਵੰਡਾਂਗੇ ਸਾਰਾ ਉਦੋਂ ਕਰਾਂਗੇ।
ਹੂੰ
ਹੁਣ ਰਹਿੰਦੇ ਤਾਂ ਹੈ ਨਹੀਂ ਇਕੱਠੇ ਨਾ,
ਨਾ ਇਕੱਠੇ ਤਾਂ ਰਹੋ ਵੀ ਨਾ ਹੁਣ ਤਾਂ ਫਿਰ ਜਦੋਂ ਕਹਿੰਦਾ ਵੀ ਕੀਰਾ ਫਰਕ ਪੈ ਜੇ ਫੇਰ ਮ- ਗੱਲ ਉਹ ਜੀ ਬਣਦੀ ਨੀ ਜਿੱਥੇ ਚੈਨਸ ਫਿਰ ਹੋਣਾ ਵੀ ਚਾਹੀਦਾ ਜਦੋਂ ਐਡੀਆਂ ਗੱਲਾਂ ਹੋ ਗਈਆਂ ਕਿ ਨਹੀਂ।
ਹੂੰ ਚਾਂਸ ਤਾਂ ਹੈ ਹੀ ਨਹੀਂ ਹੁਣ ਇਕੱਠੇ ਰਹਿਣ ਵਾਲੇ।
ਹੁਣ ਮੰਨ ਲੈ ਤੇਰੀਆਂ ਰਿਸ਼ਤੇਦਾਰੀਆਂ ਨੇ, ਤੈਂ ਆਪਦੇ ਸਹੁਰੀ ਜਾਣਾ, ਦਹੀਂ ਵੀ ਫਲਾਨੇ ਸੌ ਰੁਪਈਆ, ਤੈਂ ਕੁੜੀਆਂ ਕੋਲੇ ਜਾਣਾ, ਦਹੀਂ ਵੀ ਸੌ ਰੁਪਈਆ,
ਤੇ ਹੋਰ ਹੂੰ
ਹਾਂ,
ਤੈਂ ਜਵਾਕਾਂ ਦੀ ਫੀਸ ਭਰਨੀ, ਦਹੀਂ ਵੀ ਸੌ ਰੁਪਈਆ, ਕੀ ਗੱਲ ਬਈ?
ਹੱਥ ਅੱਡਣਾ ਪੈਂਦਾ, ਅੱਧ ਦਾ ਮਾਲਕਾਂ ਦੇ ਖੇਤਾਂ 'ਚ ਮੈਂ ਖਪਦਾ ਫਿਰਦਾ।
ਮੈਂ ਹੋਰ ਗੱਲ ਕਹਿਣਾ, ਤੇਰੇ ਤੇ ਇਹਦੇ 'ਚ ਫਿਰ ਕੋਈ ਫਰਕ ਨਹੀਂ ਹੈਗਾ।
ਹੂੰ ਬਾਹੀਂ ਲੱਗਣ ਲੱਗ ਗਿਆ ਹੁਣ, ਆਹੀਂ ਲੱਗਣ ਲੱਗ ਗਿਆ ਹੁਣ ਮੈਨੂੰ।
ਆਹੀ ਗੱਲ, ਤੇਰੇ ਤੇ ਇਹਦੇ 'ਚ ਕੀ ਫਰਕ ਹੈ? ਨਹੀਂ ਇਹ ਤਾਂ ਬੇਸੂਹਾ, ਇਹਨੂੰ ਤਾਂ ਚੱਲ ਕਿਸੇ ਗੱਲ ਦਾ ਪਤਾ ਨਹੀਂ, ਗੱਲ ਮੁਕਾ।
ਹਿਸਾਬ ਕਿਤਾਬ ਦਾ ਵੀ ਕੋਈ ਚੱਕਰ ਨਹੀਂ, ਪੈਸੇ ਧੇਲੀ ਦਾ ਵੀ, ਜਿਹੜਾ ਲੋਕਾਂ ਕੋਲੇ ਕਹਿੰਦਾ ਫਿਰਦਾ ਕਿ ਸਾਡੇ ਦਾ ਬੁੱਝੜਾ ਹੁੰਦਾ ਕੁਛ ਨਹੀਂ ਪਤਾ, ਉਹ ਗੱਲਾਂ ਦੁੱਖ ਦਿੰਦੀਆਂ।
ਹਾਂ ਲੈ ਫੇਰ ਉਹੀ ਉਹੀ ਤਾਂ ਗੱਲ, ਲੋਕ ਮੇਰੇ ਸਾਲੇ ਦੇ ਹਰਾਮੀ ਨੇ, ਸਵਾਦ ਲੈਂਦੇ ਨੇ ਅੱਜ ਕੱਲ ਹਰੇਕ, ਤੇ ਨਹੀਂ ਸਮਝਦਾ ਤੇਰੇ ਮੂੰਹ ਤੇ ਤੇਰੇ ਨੇ ਯਾਰ, ਉਹਦੇ ਮੂੰਹ ਤੇ ਉਹਦੇ ਨੇ, ਇਹ ਫਿਤਰਤ ਹੈ ਲੋਕਾਂ ਦੀ ਅੱਜ ਕੱਲ
ਮੇਰੇ ਮੂੰਹ ਤੇ ਕਹਦੇ ਜੇ ਮੇਰੀ ਗਲਤੀ ਹੈ ਕੋਈ। ਉਹੀ
ਲੜਦੇ ਨਹੀਂ, ਲੜਦੇ ਨਹੀਂ ਲੋਕ।
ਕੱਕਨਿਆ। ਹਾਂ ਮੈਂ ਤਾਂ ਐਂ ਕਹਿਣਾ ਕਾਹਨੂੰ ਕਲੇਸ਼ ਕਰਦੇ ਹੋ, ਆਪਦਾ ਅੱਡ ਹੋ ਜਾਓ ਪਰਾਂ, ਕ- ਕੱਢ ਕੇ ਕੰਧ ਪਰਾਂ ਕਰ ਯਾਰ, ਕਾਹਨੂੰ ਕੱਖ ਨੇ ਐਵੇਂ ਉਹ ਕਰੀ ਜਾਂਦਾ, ਕੌਲ ਕਰੀ ਜਾਂਦਾ। ਜੇ ਪੈਸੇ ਟੱਕੇ ਦੀ ਲੋੜ ਹੈ ਭਈ ਮੈਂ ਦਿੰਨਾ ਪੈਸੇ, ਕੰਧ ਮਤਲਬ ਕਿ ਇੱਟਾਂ ਮੰਗਾਉਣੀਆਂ ਨੇ, ਕੁਛ ਮਰਜ਼ੀ ਲਿਆਉਣਾ ਸਮਾਨ ਸੱਪਾ, ਮੈਂ ਤੇਰੇ ਨਾਲ ਖੜਾ ਕਿ
ਦੇਖਦੇ ਆ,
ਸਹੀ ਗੱਲ, ਠੀਕ ਆ।
ਨਹੀਂ ਮੁੰਡਿਆ? ਨਾ ਪਤਾ ਫਿਰ ਆਹੀ ਕਰ ਸਕਦਾ, ਹੋਰ ਫਿਰ ਆਪਣੇ ਹੱਥ ਬਸ ਹੈ ਨਹੀਂ ਕੋਈ।
ਹਾਂ, ਹੱਲ ਨਹੀਂ ਕੋਈ।
ਹਾਂ
ਉਹ ਸੱਚੇ ਬੰਦਿਆਂ ਦਾ ਖੜਦਾ ਹੀ ਆ ਫਿਰ ਕੋਈ ਹੈ।
ਹਾਂ ਐਂ ਕਹਿਣਾ ਵੀ ਜਿੱਥੇ ਤੈਨੂੰ ਹੋ ਤੂੰ ਕਿਸੇ ਇਕੱਠ ਬੱਟ ਚ ਖੜਾਏਗਾ, ਤੇਰਾ ਚਾਚਾ ਤਾਇਆ ਤੇਰਾ ਮੂਹਰੇ ਖੜੂਗਾ, ਇਹ ਜੀ ਗੱਲ
ਮੈਂ ਕੋਈ ਨਹੀਂ ਗੌਰ ਕਰੂੰਗਾ ਗੱਲ ਤੇ।
ਹਾਂ
ਠੀਕ ਆ ਚਾਚਾ, ਫਿਰ ਐਂ ਕਰ ਲਾ
ਹੂੰ
ਹੈਂ
ਜਿਵੇਂ ਕਹਿੰਦਾ ਤਾਇਆ ਐਂ ਕਰੋ।
ਹੋਰ ਪੁੱਤ ਕਟਾਰਾ ਹੋ ਜੂ ਗੋਰਿਆ ਯਾਰ,
ਹੋਰ
ਹਾਂ,
ਨੁਕਸਾਨ ਹੋ ਜੂਗਾ।
ਨੁਕਸਾਨ ਹੋ ਜੂ, ਗੱਲ ਹੋਰ ਹੈ।
ਹੂੰ
ਇਹ ਤਾਂ ਹੁਣ <clears throat> ਚੱਲ ਤਾਂ ਕਿਹੜਾ ਗਾਹਾਂ ਗੱਲ ਕਰਨੀ ਹੈ, ਉਹ ਤਾਂ ਹੁਣ ਆਪਦਾ ਸਾਰਾ ਕੁਝ ਬਣਾਈ ਜਾਂਦਾ, ਇਹ ਲਾਡਲੇ ਘੋਲ ਚ ਇਹਨੂੰ ਮਾਂਜੀ ਜਾਂਦਾ।
ਹੂੰ
ਇਹ ਗੱਲ ਤੋਂ ਡਰਦਾ ਮੈਂ ਤਾਂ ਯਾਰ, ਆਪਾਂ ਤਾਂ ਕਿਸੇ ਜਵਾਕ ਨਾਲ ਧੱਕਾ ਹੁੰਦਾ ਆਪਾਂ ਤਾਂ ਦੇਖ ਨਹੀਂ ਸਕਦੇ।
ਨਾਲੇ ਕਹਿੰਦਾ ਮੈਂ ਤਾਂ ਕੋਠੀ ਪਾ ਕੇ ਅੱਡ ਹੋਊਂਗਾ ਨਵੀਂ, ਤੈਨੂੰ ਆਹ ਘਰ ਛੱਡੂਗਾ, ਲੈ ਦੇਖ ਲੈ।
ਫੇਰ ਲੈ ਫੇਰ
ਇਹਦੀ ਪੀਪਣੀ ਵਜਾਈ ਜਾਂਦਾ ਕੱਲੀ।
ਹੂੰ
ਉਹੀ ਤਾਂ ਗੱਲ ਕਰਦੇ ਆ ਫਿਰ ਆਪਾਂ ਤਾਂ ਐਂ ਕਹਿੰਦੇ ਆ ਵੀ ਜਦੋਂ ਹੁਣ ਹਿਸਾਬ ਸੱਲਾ ਹੋ ਗਿਆ, ਇਹ ਕੁਛ ਕਰੇ ਪੰਜ ਕਰੇ, ਇਹਦਾ ਡੁੱਲੇ, ਇਹਦਾ ਵਿਗੜੇ, ਇਹਦਾ ਸਮਰੇ, ਇਹਦਾ ਆਪਦਾ ਹੂੰ ਜੇ ਤਾਂ ਹੁਣ ਰੁਪਈਏ ਬਣਾਉਂਦਾ ਤਾਂ ਤਾਂ ਉਹ ਬਣਾਉਂਦਾ, ਖਰਚਾ ਫਿਰ ਵਿਚਾਰਾ ਇਹ ਝਾਕੀ ਜਾਂਦਾ ਉਹਦੇ ਕੰਨੀ।
ਹੂੰ ਐਂ ਤਾਂ ਹੈ, ਇਹ ਤਾਂ ਸਿਆਣੀ ਗੱਲ ਆ ਚਾਚਾ।
ਚੱਲ ਠੀਕ ਹੈ ਫਿਰ ਮਕਾਨ ਨੂੰ ਬਸ ਗੱਲ ਤੇ ਕਰ ਲੈ ਗੌਰਾ, ਬਾਹਲਾ ਟਾਈਮ ਨਾ ਪਾ ਫਿਰ, ਰਣਜੀਰੀ ਤੂੰ ਨਿਬੇੜ ਦੋ ਕੰਮ। ਹੋਰ ਹੈ।
ਮੈਂ ਇੱਕ ਅੱਧਾ ਇੱਕ ਅੱਧੇ ਵਾਰੀ ਹੋਰ ਦੇਣਾ ਮੈਂ ਬਸ, ਉਦੋਂ ਬਾਅਦ ਹੋ ਜੂਗਾ ਅੱਡ ਤਾਂ ਹੋਣਾ ਹੀ ਹੋਣਾ।
ਹਾਂ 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 ਆਹੋ, ਨਾਲੇ
ਜੇ ਬੋਲਿਆ ਤਾਂ ਫਿਰ ਆਪਦੀ ਕਰੀ ਪਲਾਊ ਭਾਈ, ਹੋਰ ਕੀ ਆ।
ਪਹਿਲੇ ਹੀ ਹੋ ਜਾਓ ਫਿਰ ਲੜਨ ਤੋਂ ਪਹਿਲਾਂ ਹੀ।
ਐ ਨਹੀਂ ਫਿਰ ਐ ਸਵਾਦ ਨਹੀਂ ਆਉਂਦਾ ਹੁੰਦਾ। ਇਹਨੂੰ ਕਹਦੇ ਗਾਹਾਂ ਨਾ ਗੱਲ ਕਰੇ ਵੀਰ ਬਣ ਕੇ, ਚੰਗਾ।
ਨਹੀਂ, ਉਹ ਮੇਰੀ ਆ ਜ਼ਿੰਮੇਵਾਰੀ।
ਹਾਂ ਚੱਲ ਠੀਕ ਹੈ, ਚੰਗਾ ਓਏ, ਚੰਗਾ ਕਰ ਲੋ ਕੰਮ ਧੰਦਾ ਓਏ, ਚੰਗਾ।
ਚੰਗਾ ਤਾਂ
ਠੀਕ ਆ ਠੀਕ ਆ, ਕੋਈ ਨਹੀਂ, ਤੂੰ ਤਾਂ ਸਿਆਣੀ ਗੱਲ ਹੀ ਦੱਸੀ, ਗਾਹਾਂ ਕਰਨ ਵਾਲੀ ਤਾਂ ਕੀ ਗੱਲ ਐ ਇਹ ਚ।
ਆਹੋ ਠੀਕ, ਆਹੋ ਆਹੋ, ਪਤਾ ਨਹੀਂ ਹੁੰਦਾ ਨਾ ਮਾੜੇ ਟਾਈਮ ਦਾ।
ਉਹ ਵੇਖੀ ਖੁੰਡਾ ਮਾਰ ਗਈ ਅੱਖ ਤੇ।
ਕੀ ਕਹੀ ਜਾਂਦਾ ਤਾਂ?
ਹੂੰ ਇਹ ਤਾਂ ਯਾਰ ਆਈਂ ਸਹੀ ਗੱਲ ਕਹਿੰਦਾ ਇਹ, ਉਰੇ ਨੂੰ ਹੋ ਜਾ ਮੇਰੇ ਨੇੜੇ।
ਹੂੰ
ਉਮਰ ਕੱਢੀ ਐ ਇਹਨੇ ਵੀ, ਹੂੰ ਪਤਾ ਇਹਨੂੰ ਸਾਰਾ।
ਹੂੰ
ਹੁਣ ਉਹ ਕਹਿੰਦਾ ਮੈਂ ਕੋਠੀ ਵੀ ਅੱਡ ਪਾਊਂਗਾ, ਜ਼ਮੀਨ ਚੋਂ ਵੀ ਅੱਧ ਜਾਊ, ਖੇਤ ਤਾਂ ਆਉਂਦਾ ਨਹੀਂ ਉਹ।
ਹੂੰ ਆਇਆ ਕਿਵੇਂ ਪਾਊ ਫਿਰ ਉਹ ਐ?
ਫਿਰ ਉਹੀ ਗੱਲ ਦਾ ਤਾਂ ਰੌਲਾ, ਉਹ ਗੱਲ ਕਰਕੇ ਤਾਂ ਮੈਂ ਬੋਲਿਆ, ਫਿਰ ਹੋਰ ਅੱਗੇ ਅੱਜ ਤੱਕ ਬੋਲਿਆ ਸੀ ਵੱਡੇ ਬਾਈ ਨੂੰ ਦੱਸ?
ਅੱਛਾ, ਐਂ ਕਹਿੰਦਾ ਸੀ ਉਹ?
ਐਂ ਕਹਿੰਦਾਗਾ।
ਠੀਕ ਆ, ਮਾੜੀ ਗੱਲ ਕਰਦਾ ਫਿਰ ਉਹ।
ਹਾਂ, ਜਾਂ ਤਾਂ ਵੀ ਮੈਂ ਖੇਤ ਆਉਣਾ ਤੇ ਨਾਲ ਮੇਰੇ ਖੇਤ ਆ ਜੇ, ਫਿਰ ਵੀ ਮੈਂ ਮੰਨਾਂ ਚੱਲ ਘਰ ਦੇ ਅੱਧੇ ਕੰਮ ਮੈਂ ਕਰ ਲੂੰ।
ਹੂੰ ਕੰਮ ਤਾਂ ਕਰਾਵੇ ਨਾਲ।
ਹਾਂ ਵੀ ਘਰ ਦੇ ਤਾਂ ਕਰ ਸਕਦਾ ਤੂੰ।
ਹਾਂ, ਧੱਕਾ ਬਈ ਇਹ ਤੇਰੇ ਨਾਲ ਬਈ।
ਹੂੰ ਤਾਂ ਹੀ ਫਿਰ ਮੈਂ ਬੋਲਿਆ, ਫਿਰ ਤਾਂ ਹੀ ਮੈਥੋਂ ਫਿਰ ਗਾਲਾਂ ਨਿਕਲ ਗਈਆਂ ਅੱਜ।
ਨਿਮੇੜ ਫਿਰ ਪਰੇ ਚੱਲ ਚੱਲ ਗਏ ਘਰੇ।
ਆਪਾਂ ਨਿਬੇੜ ਦਿੰਨੇ ਆ ਬਸ, ਕੋਈ ਨਹੀਂ, ਫਸਲ ਨੂੰ ਡੀਕਦੇ ਆ, ਪੰਦਰਾਂ ਵੀਹ ਦਿਨਾਂ ਚ ਹੋ ਜੂ ਇੱਕ ਪਾਸੇ, ਇਹਨੂੰ ਆ ਜਾਣ ਦੇ, ਇਹ ਤਾਂ ਨਹੀਂ ਹੁਣ ਵਿੱਚ ਰੁੱਲਣੀ।
ਹੋਰ ਓਏ ਇਹ ਤਾਂ ਕੀ ਦੰਦਕਾਂ ਵੜਦੀ ਆ ਜੂ ਯਾਰ, ਆਪੀ ਵਿੱਚ ਹੀ ਚੱਲੀ ਜਾਊ ਸਾਰਾ ਕੁਝ ਵਿੱਚ ਗਾਜਰਾਂ ਮੂਲੀਆਂ।
ਜਾ ਗੁਰੇ ਐਂ ਕਰ, ਜਾ ਪੈਗ ਲਿਆ ਉੱਥੋਂ ਚੱਕ ਕੇ ਜਾ ਲਾਈ, ਭੱਜ ਭੱਜ ਕੇ ਜਾ, ਕੁਛ ਨਹੀਂ ਹੁੰਦਾ, ਜਾ ਜਾ ਸ਼ੇਰ ਬਣ ਕੇ ਭੱਜ।
ਉਹ ਸੁਨੇਹਾ ਹਜੇ ਹੈਂ
ਕਾਲਜਾ ਮੱਚਿਆ ਹੋਏ ਉਦੋਂ ਸੁਨੇਹਾ ਸਨੂਹਾ ਨਹੀਂ ਦੇਖੀਦਾ ਹੁੰਦਾ।
ਤਾਂ ਲੜਾਈ ਦੇ ਵਿੱਚ ਸਾਰਾ ਕੰਮ ਹੀ ਖਰਾਬ ਹੋ ਗਿਆ ਬਾਹਰ ਆ ਗੋਹਾ ਆਉਣ ਵਾਲਾ ਆ ਮੇਰੇ ਸਾਲੇ ਦਾ ਹਨਾ। ਹਾਂ ਚਾਚੀ।
ਆ ਗਿਆ ਤੂੰ ਖੇਤੋਂ?
ਹਾਂ।
ਕੀ ਬਣਿਆ ਉੱਥੇ?
ਉੱਥੇ ਉਹ ਤਾਂ ਬਾਈ ਤਾਂ ਮੁੜਿਆ ਸੀ ਇੱਕ ਦੂਜਾ ਦੰਦ ਆ ਗਿਆ।
ਫਿਰ ਤੂੰ ਇੱਥੇ ਕੀ ਕਰਦਾ ਆ? ਉੱਥੇ ਰਹਿ, ਐ ਨਾ ਹੋਵੇ ਵੀ ਇੱਕ ਦੂਜੇ ਦਾ ਸਿਰ ਪਾੜ ਦੇਣ।
ਉਹ ਤਾਂ ਘਰੇ ਆ ਗਿਆ ਮੈਂ ਕਹੀ ਨਾ ਮਰ ਗਿਆ ਹੀ ਨਹੀਂ ਨਾਲ ਸਾਡੇ ਉੱਥੇ ਮਗਰ।
ਛੋਟਾ ਕਿੱਥੇ ਹੈ?
ਉਹ ਤਾਂ ਹੀ ਉੱਥੇ ਆਪਣਾ ਟਾਂਟੀ ਉੱਥੇ ਦਾਰੂ ਪੀਣ ਲੱਗ ਗਿਆ ਖੇਤ ਬਹਿ ਕੇ ਉਹ।
ਬੂ ਮੈਂ ਮਰ ਜਾ, ਫਿਰ ਤੂੰ ਉਹਨੂੰ ਇਕੱਲੇ ਨੂੰ ਕਿਉਂ ਛੱਡਿਆ ਇੱਥੇ?
ਮੈਨੂੰ ਕਹਿੰਦਾ ਘਰੇ ਆ ਤੂੰ, ਕਹਿੰਦਾ ਕਸ ਪਸ਼ੂ ਢਾਂਡਾ ਦੇਖ।
ਲੈ ਦੱਸ ਮੰਮੀ, ਤੂੰ ਵੀ ਨਾ ਝੱਲਾ ਹੀ ਆ।
ਉਹ ਮੈਂ ਕੀ ਕਰਦਾ ਜੋ ਅਗਲੇ ਨੇ ਕਹਿਤਾ, ਹੁਣ ਮੈਨੂੰ ਦੱਸੋ, ਹੁਣ ਮੈਂ ਮੰਨੂ ਵੀ ਤੁਹਾਡੀ ਗੱਲ ਆ।
ਮੇਰੀ ਗੱਲ ਸੁਣ ਪੁੱਤ, ਉਹ ਇੰਨੇ ਗੁੱਸੇ 'ਚ ਗਿਆ ਹੈਗਾ, ਤੂੰ ਮਾੜਾ ਮੋਟਾ ਤਾਂ ਉਹਦਾ ਫਿਕਰ ਕਰਦਾ, ਉੱਥੇ ਉਹਦੇ ਕੋਲੇ ਰਹਿੰਦਾ।
ਉਹ ਭਾਬੀ ਮੈਨੂੰ ਕੋਲੇ ਬੈਠਣੇ ਨਹੀਂ ਦਿੱਤਾ ਉੱਥੇ, ਪਤਾ ਨਹੀਂ ਕੌਣ ਆ ਗਿਆ ਇੱਕ ਹੋਰ ਉੱਥੇ ਲੰਮਾ ਸਾਰਾ ਕੱਦ ਜਿਹਦਾ ਬੰਦਾ, ਮੈਂ ਤਾਂ ਦੇਖ ਕੇ ਉਹਨੂੰ ਡਰ ਹੀ ਗਿਆ ਸੀ ਪਹਿਲਾਂ।
ਲੰਮਾ ਸਾਰਾ ਕੱਦ ਦਾ ਕੌਣ?
ਉਹ ਪਤਾ ਨਹੀਂ ਉਹਦਾ ਨਾਮ ਭੁੱਲ ਗਿਆ ਮੈਂ, ਕੀ ਨਾਮ ਉਹਦਾ, ਰਾਮ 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 ਜਿਹਾ ਕਹਿੰਦੇ ਸੀ,
ਕੌਣ ਸੀਗਾ ਉਹ?
ਰਮਾ?
ਬੁੜਾ ਜਿਹਾ ਸੀ,
ਪਹਿਲੇ ਤਾਂ ਇਹੋ ਜਿਹਾ ਕਦੇ ਕੋਈ ਬੰਦਾ ਦੇਖਿਆ ਨਹੀਂ ਆਪਾਂ, ਨਾ ਨਾਮ
ਹਾਂ,
ਚਿੱਟੀ ਚਿੱਟੀ ਦਾੜੀ ਵਾਲਾ ਸੀ।
ਸੁਣਿਆ।
ਖਬਰ ਹੈ ਕੌਣ ਹੈ ਇਹ?
ਉਹ ਕਹੀ ਜਾਂਦਾ ਸੀਗਾ ਬਾਈ ਨੂੰ, ਕਹਿੰਦਾ ਤੁਸੀਂ ਅੱਡ ਹੋ ਜਾਓ ਬਾਈ, ਕਹਿੰਦਾ ਨਹੀਂ ਤੁਸੀਂ ਇਕੱਠੇ ਰਹਿ ਕੇ ਆਏ ਹੋ ਜੂ, ਬਹੁਤ ਹੋ ਜੂ ਤੁਹਾਡਾ ਕਹਿੰਦਾ।
ਮੈਂ ਮਰ ਜਾਵਾਂ, ਇਹ ਤਾਂ ਉਹੀ ਗੱਲ ਹੋ ਗਈ ਕਰਤੀ ਕਿਸਨੇ ਉਹੀ ਚੁਗਲੀਆਂ, ਆਪਣੇ ਘਰ 'ਚ ਪਾੜ ਪਵਾਤੀ।
ਲੋਕੀ ਘਰ ਪੱਟਦੇ ਹੁੰਦੇ ਆ ਪੁੱਤ।
ਬਾਹਲਾ ਕੁਝ ਕਹੀ ਜਾਂਦਾ ਸੀਗਾ ਉਹ ਤਾਂ ਉਹਨੂੰ ਕਹਿੰਦਾ ਤੂੰ।
ਬੇ ਨਾਲੇ ਮੇਰੀ ਗੱਲ ਸੁਣ, ਮਾੜੀ ਮੋਟੀ ਬਿੜਕ ਰੱਖਿਆ ਕਰ। ਐਂ ਦੱਸ ਉਹਨੂੰ ਦਾਰੂ ਪੀਂਦੇ ਨੂੰ ਇਕੱਲੇ ਨੂੰ ਕਿਉਂ ਛੱਡ ਕੇ ਆ ਗਿਆ?
ਉਹ ਮੈਨੂੰ ਕਹਿੰਦਾ ਘਰੇ ਜਾ, ਹੁਣ ਮੈਂ ਛੱਡਣਾ ਹੀ ਨਹੀਂ, ਉਹ ਮਗਰ ਮੇਰੇ ਉਹ ਪੈਂਦਾ।
ਤੇ ਉਸ ਬੰਦੇ ਨੇ ਹੋਰ ਕੀ ਕੀ ਗੱਲਾਂ ਕਰੀਆਂ?
ਉਹ ਤਾਂ ਬਸ ਚਾਚੀ ਐਂ ਕਹਿੰਦਾ ਸੀਗਾ ਵੀ ਤੁਸੀਂ ਅੱਡ ਹੋ ਜਾਓ ਦੋਨੇ ਭਰਾ, ਤੇ ਉਹ ਇਕੱਲਾ ਖਾਈ ਜਾਂਦਾ, ਇੱਕ ਜਾਣਾ ਖਾਈ ਜਾਂਦਾ, ਇੱਕ ਬਣਾਈ ਜਾਂਦਾ, ਦੂਜਾ ਕਹਿੰਦਾ ਵਿਗਾੜੀ ਜਾਂਦਾ, ਐਂ ਜੇ ਗੱਲਾਂ ਆਈਆਂ ਕਰੀ ਜਾਂਦੇ ਸੀ।
ਮਾਂ, ਉਹੀ ਗੱਲ ਹੋ ਗਈ, ਇਹਨਾਂ ਦੇ ਰਿਸ਼ਤੇ 'ਚ ਫਿੱਕ ਪਵਾਉਣ ਵਾਲਾ ਉਹੀ ਬੰਦਾ ਹੈ।
ਖਬਰ ਹੈ ਉਹ ਬੇੜੀ ਬੈਠੀ ਵਾਲਾ ਕੌਣ ਹੈਗਾ?
ਉਹ ਮੈਂ ਤਾਂ ਦੇਖਿਆ ਹੀ ਨਹੀਂ ਪਹਿਲਾਂ ਬੰਦਾ, ਉਹ ਪਹਿਲੀ ਵਾਰੀ ਦੇਖਿਆ ਆਪਣੇ ਪਿੰਡ ਦਾ ਤਾਂ ਐਂ ਮੈਨੂੰ ਲੱਗਿਆ ਨਹੀਂ ਉਹ।
ਲੋਕੀ ਤਾਂ ਪਹਿਲੇ ਹੀ ਮੱਚਦੇ ਸੀਗੇ, ਹੁਣ ਹੋਰ ਜ਼ਿਆਦਾ ਬਦਨਾਮੀ ਹੋਊਗੀ। ਮੰਮੀ, ਅੱਡ ਨਹੀਂ ਹੋਣਾ ਚਾਹੁੰਦੇ ਮੰਮੀ ਅਸੀਂ।
ਪੁੱਤ, ਮੈਂ ਕਿਹੜਾ ਚਾਹੁੰਦੀ ਆ ਵੀ ਮੇਰੇ ਪੁੱਤ ਅੱਡ ਹੋਣ ਤੇ ਘਰ ਚ ਕੰਧਾਂ ਨਿਕਲਣ। ਚੱਲ ਕੋਈ ਨਹੀਂ, ਦੇਖਦੇ ਆ ਕੀ ਬਣਦਾ ਹੈ।
ਚੱਲ ਕੋਈ ਨਾ ਚਾਚੀ, ਤੁਸੀਂ ਰੋ ਨਾ, ਹੋ ਜੂਗਾ ਠੀਕ ਹੋ ਜੂ ਸਾਰਾ ਕੁਝ ਕੋਈ ਨੀ।
ਨਾਲੇ ਤੂੰ ਪੁੱਤ ਖੁਰਕ ਦੀ ਦਵਾਈ ਲੈ ਲੈ, ਸਾਰਾ ਦਿਨ ਪਿੰਡਾ ਵੱਢੀ ਜਾਂਦਾ ਉਹਦਾ।
ਓਏ ਦਵਾਈ ਲਈ ਤਾਂ ਜਾਂਦਾ ਵਾਂ, ਕੋਈ ਕੰਮ ਹੀ ਨਹੀਂ ਕਰਦੀ, ਪਤਾ ਨਹੀਂ ਕੀ ਹੋ ਗਿਆ ਦਵਾਈ ਦੇ ਬਾਅਦ।
ਚੱਜ ਦੇ ਡਾਕਟਰ ਤੋਂ ਸ਼ਹਿਰੋਂ ਲੈ ਲੈ ਦਵਾਈ।
ਚੱਲ ਮੈਂ ਕੱਖ ਪਾ ਦਿਆਂ ਹੁਣ ਪਸ਼ੂਆਂ ਨੂੰ?
ਪਾ ਦੇ।
ਕਿੱਥੇ ਮੰਮੀ, ਖਾਣ ਪੀਣ ਤੋਂ ਤਾਂ ਹਟਦਾ ਨਹੀਂ ਹੈਗਾ ਇਹ, ਨਸ਼ੇ ਦਾ ਆਦੀ ਹੋਇਆ ਪਿਆ।
ਮੈਂ ਕੀ ਕਰਦਾ ਕਿ ਦੇਖ ਲਓ ਨਾ, ਮੈਂ ਰੋਟੀ ਤਾਂ ਖਾਂਦਾ ਨਹੀਂ ਜੀ ਟਾਈਮ ਤੇ।
ਚੱਲ ਕੋਈ ਨਾ ਗੋਰੇ, ਤੂੰ ਕੰਮ ਕਰ ਲੈ, ਦਿਮਾਗ ਨਾ ਖਰਾਬ ਕਰ ਸਾਡਾ, ਪਹਿਲੇ ਹੀ ਦਿਮਾਗ ਖਰਾਬ ਬਹੁਤ ਹੈ ਸਾਡਾ।
ਮੈਂ ਕੱਖ ਪਾਉਣਾ। ਉਹ ਹਾਂ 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 ਚਾਚੀ, ਇ- ਇ- ਇੱਕ ਮਿੰਟ ਮੇਰੀ ਗੱਲ ਸੁਣੋ ਯਾਰ, ਮੈਂ ਤਾਂ ਭੁੱਲ ਹੀ ਗਿਆ ਸੀਗਾ, ਦਿਮਾਗ ਚੋਂ ਨਿਕਲ ਗਈ ਸੀ ਗੱਲ। ਉਹ ਨਾਲੇ ਭਾਈ ਆਇਆ ਕਹਿੰਦਾ ਸੀ, ਉਹ ਜਿਹੜਾ ਬ- ਬੁੜਾ ਜਿਹਾ ਆਇਆ ਸੀ, ਕਹਿੰਦਾ ਨਾ ਉਹਨੂੰ ਬਾਈ ਨੂੰ ਕਹਿੰਦਾ ਤੁਸੀਂ ਕਹਿੰਦਾ ਲੜ ਪਿਓ ਦੋਵੇਂ ਘਰੇ ਜਾ ਕੇ, ਕਹਿੰਦਾ ਗੜਾਸੋ ਗੜਾਸੀ ਹੋ ਜਾਓ, ਕਹਿੰਦਾ ਇੱਕ ਦੂਜੇ ਨੂੰ ਵੱਢ ਦਿਓ, ਕਹਿੰਦਾ ਫੇਰ ਕਹਿੰਦਾ ਨਜ਼ਾਰਾ ਆਊਗਾ ਅੱਡ ਹੋਣ ਦਾ, ਕਹਿੰਦਾ ਉਹਨਾਂ ਚਿਰ ਤੁਹਾਨੂੰ ਨਜ਼ਾਰਾ ਨਹੀਂ ਆਉਣਾ ਜਿੰਨਾ ਚਿਰ ਕਹਿੰਦਾ ਸਿਰ ਨਹੀਂ ਪਾੜਦੇ ਤੁਸੀਂ ਇੱਕ ਦੂਜੇ ਦਾ।
ਹਾਂ। ਕੌਣ ਹੋਇਆ ਚੰਦਰਾ ਇਹ?
ਉਹ ਉਹਦਾ ਨਾਂ ਕੀ ਸੀਗਾ ਆਪਣੇ ਨਾਲ ਤਾਂ ਉਹ ਉਹ ਕਾਲਾ ਨਹੀਂ ਸੀ, ਕਾਲਾ ਕਾਲਾ ਕਾਲਾ।
ਹਾਂ।
ਹਾਂ, ਉਹ ਉਹਦਾ ਡ- ਡੈਡੀ ਸੀ ਮੈਨੂੰ ਲੱਗਦਾ ਕਾਲੇ ਦਾ, ਉਹ ਬੁੜਾ ਜਿਹਾ।
ਅੱਛਾ, ਹੋਣ ਲੱਗੀ ਸਮਝ ਵੀ ਇਹ ਸਾਰਾ ਕੁਝ ਕਿਉਂ ਕਰਦਾ ਹੈ।
ਹਾਂ।
ਉਹ ਤਾਂ ਆਪਦੀ ਚਾਲ ਚੱਲਣ ਲੱਗ ਗਿਆ, ਪਰ ਆਹ ਸਾਡੇ ਵਾਲੇ ਨੂੰ ਹੀ ਅਕਲ ਨਹੀਂ ਆਈ, ਇਹੀ ਕੰਨਾਂ ਦੇ ਕੱਚੇ ਨਿਕਲ ਗਏ।
ਕੀ ਕੀ ਗੱਲ ਹੋ ਗਈ ਮੰਮੀ, ਕੀ ਸਮਝ ਆ ਗਈ ਤੁਹਾਨੂੰ?
ਕੱਖ ਪਾਉਣਾ ਮੈਂ ਤਾਂ।
ਫਿਰ ਦੱਸੂ ਪੁੱਤ ਤੈਨੂੰ।